ਬੱਚਿਓ, ਵਿਸ਼ਾ ਗਣਿਤ ਔਰ ਟੌਪਿਕ ਹੈ ਗੁਣਜ ਅਤੇ ਗੁਣਨਖੰਡ ਵਿੱਚ ਅੰਤਰ। ਅਸੀਂ ਆਮ ਤੌਰ ਤੇ ਜਦੋਂ ਗੁਣਜ ਤੇ ਗੁਣਨਖੰਡ ਦੀ ਗੱਲ ਕਰਦੇ ਹਾਂ ਤਾਂ ਬੱਚੇ ਕਨਫਿਊਜ਼ ਹੁੰਦੇ ਹੀ ਹਨ ਵੀ ਗੁਣਜ ਕੀ ਹਨ ਤੇ ਗੁਣਨਖੰਡ ਕੀ ਹਨ। ਕਈ ਵਾਰੀ ਅਸੀਂ ਗੁਣਨਖੰਡ ਲਿਖ ਜਾਂਦੇ ਹਾਂ, ਮੰਗੇ ਗੁਣਜ ਹੁੰਦੇ ਆ, ਤੇ ਕਈ ਵਾਰੀ ਅਸੀਂ ਗੁਣਜ ਲਿਖ ਦਿੰਦੇ ਹਾਂ, ਸਵਾਲ ਵਿੱਚ ਮੰਗਿਆ ਗਿਆ ਹੁੰਦਾ ਗੁਣਨਖੰਡ। ਤਾਂ ਉਸ ਕਨਫਿਊਜ਼ਨ ਨੂੰ ਅਸੀਂ ਦੂਰ ਕਰਦੇ ਹਾਂ। ਤੁਸੀਂ ਜੇਕਰ ਇਹਨੂੰ ਬਿਲਕੁਲ ਧਿਆਨ ਨਾਲ ਸੁਣੋਗੇ ਤੇ ਇੱਕ ਵਾਰ 'ਚ ਹੀ ਤੁਹਾਨੂੰ ਇਹ 'ਚ ਟੌਪਿਕ ਹੈ ਜਿਹੜਾ ਉਹ ਕਲੀਅਰ ਹੋ ਜਾਏਗਾ। ਤਿਆਰ ਹੋ ਸਾਰੇ? ਚਲੋ ਦੇਖਦੇ ਹਾਂ ਗੁਣਜ ਕੀ ਹੈ। ਗੁਣਜ ਨੂੰ ਇੰਗਲਿਸ਼ ਵਿੱਚ ਕਹਿੰਦੇ ਮਲਟੀਪਲ। ਮਲਟੀਪਲ ਤੋਂ ਭਾਵ ਕੀ ਹੈ? ਕਿਸੇ ਵੀ ਦਿੱਤੀ ਹੋਈ ਸੰਖਿਆ ਨੂੰ ਕਿਸੇ ਵੀ ਅੰਕ ਜਾਂ ਸੰਖਿਆ ਨਾਲ ਜਦੋਂ ਅਸੀਂ ਗੁਣਾ ਕਰਦੇ ਹਾਂ ਤਾਂ ਜਿਹੜਾ ਸਾਨੂੰ ਉੱਤਰ ਪ੍ਰਾਪਤ ਹੁੰਦਾ ਹੈ, ਉੱਤਰ ਨਵੀਂ ਸੰਖਿਆ ਹੀ ਹੁੰਦੀ। ਤਾਂ ਉਸ ਨਵੀਂ ਸੰਖਿਆ ਨੂੰ ਉਸ ਦਿੱਤੀ ਹੋਈ ਸੰਖਿਆ ਦਾ ਅਸੀਂ ਕੀ ਕਹਿੰਦੇ ਹਾਂ? ਗੁਣਜ। ਹੁਣ ਮੈਂ ਇੱਥੇ ਲਿਖਦਾ 9, ਸੰਖਿਆ ਦੇ ਦਿੱਤੀ ਅਸੀਂ 9। 9 ਦੇ ਪਹਿਲੇ ਪੰਜ ਗੁਣਜ ਦੱਸੋ, ਤਾਂ ਕੀ ਕਰਾਂਗੇ? 9 ਦਾ ਪਹਾੜਾ ਸ਼ੁਰੂ ਕਰਾਂਗੇ। ਇੱਕ ਨਾਇਆ, ਦੋ ਨਾਏ, ਤਿੰਨ ਨਾਇਆ, ਚਾਰ ਨਾਇਆ, ਪੰਜੂ ਨਾਮ। ਬਸ, ਸੌਖਾ ਹੀ ਹੈ, ਔਖਾ ਤਾਂ ਨਹੀਂ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਪਹਾੜੇ ਜ਼ਰੂਰ ਪੜ੍ਹਿਆ ਕਰੋ। ਵੇਖੋ, ਇੱਕ ਟੌਪਿਕ ਤਾਂ ਇਹਦੇ ਨਾਲ ਹੀ ਹੱਲ ਹੋ ਗਿਆ, ਹੋ ਗਿਆ ਨਾ? ਸੌਖਾ ਹੋ ਗਿਆ। ਜੇ ਮੰਗਿਆ ਜਾਵੇ, ਮੰਨ ਲਓ ਮੈਂ ਇੱਥੇ ਕਹਤਾ 12, 12 ਦੇ ਪਹਿਲੇ ਚਾਰ ਗੁਣਜ ਪਤਾ ਕਰੋ, ਤੇ 12 ਦਾ ਪਹਾੜਾ ਕਿੱਥੋਂ ਤੱਕ ਪੜ੍ਹਾਂਗੇ? ਚਲੋ ਬੋਲੋ। ਬਸ, ਚਾਰ ਤੋਂ ਬਾਅਦ ਆਪਾਂ ਜਾਣਾ ਨਹੀਂ। ਸਵਾਲ ਨੂੰ ਧਿਆਨ ਨਾਲ ਪੜ੍ਹੋ, ਜਿੱਥੋਂ ਤੱਕ ਡਿਮਾਂਡ ਕੀਤੀ ਉੱਥੋਂ ਤੱਕ ਹੀ ਗੱਲ ਕਰਨੀ ਆਪਾਂ। ਅੱਗੇ ਗੱਲ ਕਰਦੇ ਹਾਂ ਗੁਣਨਖੰਡ ਦੀ। ਹੁਣ ਇੱਥੇ ਤਾਂ ਅਸੀਂ ਕੀਤੀ ਸੰਖਿਆ ਨੂੰ ਗੁਣਾ ਕਰਦੇ ਗਏ। ਹੁਣ ਗੁਣਨਖੰਡ ਦੇ ਵਿੱਚ ਕੀ ਹੈ? ਗੁਣਨਖੰਡ ਨੂੰ ਇੰਗਲਿਸ਼ ਵਿੱਚ ਕਹਿੰਦੇ ਆ ਫੈਕਟਰ। ਕਿਸੇ ਵੀ ਦਿੱਤੀ ਹੋਈ ਸੰਖਿਆ ਨੂੰ ਜਿਸ ਜਿਸ ਅੰਕ ਜਾਂ ਸੰਖਿਆ ਨਾਲ ਪੂਰਾ ਪੂਰਾ ਵੰਡਿਆ ਜਾਵੇ, ਯਾਨੀ ਕਿ ਥੱਲੇ ਜਿਹੜਾ ਬਾਕੀ ਬਚਣਾ ਹੈ, ਉਹ ਜ਼ੀਰੋ ਹੋਵੇ। ਅਸੀਂ ਭਾਗ ਦੇ ਸਵਾਲ ਕਰਦੇ ਹਾਂ ਨਾ, ਉਹਦੇ ਜਦੋਂ ਬਾਕੀ ਥੱਲੇ ਬਚਦਾ ਤਾਂ ਜ਼ੀਰੋ ਦੇਣ ਦਾ ਮਤਲਬ ਸਾਰਿਆਂ ਨੂੰ ਚੀਜ਼ ਬਰਾਬਰ ਬਰਾਬਰ ਵੰਡੀ ਗਈ, ਉਹ ਸੰਖਿਆ ਪ੍ਰੋਪਰ ਵੰਡ ਦਿੱਤੀ ਗਈ ਹੈ, ਥੱਲੇ ਬਕਾਇਆ ਕੁਝ ਵੀ ਨਹੀਂ ਰਹਿ ਗਿਆ। ਠੀਕ ਹੈ, ਹੁਣ ਇੱਥੇ ਅਸੀਂ ਗੱਲ ਕਰਦੇ ਹਾਂ 9 ਦੀ। ਇੱਕ ਵਾਰੀ ਇੱਧਰ ਐਗਜ਼ਾਮਪਲ 9 ਦੀ ਰੱਖਦੇ ਹਾਂ। ਹੁਣ 9 ਜਿਹੜਾ ਹੈ, ਕਿਹੜੀ ਕਿਹੜੀ ਸੰਖਿਆ ਤੇ ਵੰਡਿਆ ਜਾ ਸਕਦਾ ਹੈ? ਪਹਿਲਾਂ ਤਾਂ 1 ਤੇ ਵੰਡਿਆ ਹੀ ਜਾਏਗਾ।
ਠੀਕ ਹੈ, ਮੰਨ ਲਓ ਮੇਰੇ ਕੋਲ 9 ਰੁਪਈਏ ਹੈ, ਇੱਕ ਜਣਾ ਖੜਾ, ਮੈਂ 9 ਉਹਨੂੰ ਦੇ ਦਿੱਤੇ ਤੇ ਮੇਰੇ ਕੋਲ ਕੋਈ ਬਚਿਆ ਨਹੀਂ। ਇਹਦਾ ਮਤਲਬ ਇੱਕ ਤਾਂ ਹੋ ਹੀ ਗਿਆ, ਇੱਕ ਜਣੇ ਨੂੰ ਅਸੀਂ 9 ਦੇ ਸਕਦੇ ਹਾਂ। ਉਸ ਤੋਂ ਬਾਅਦ ਮੈਂ ਕੀ ਕੀਤਾ? ਦੋ ਜਣੇ 'ਚ ਮੈਂ ਵੰਡਣ ਲੱਗਿਆ, ਪਰ ਮੇਰੇ ਕੋਲੋਂ ਪੂਰੇ ਵੰਡੇ ਨਹੀਂ ਗਏ। ਚਾਰ ਚਾਰ ਦੋਵਾਂ ਨੂੰ ਦਿੱਤੇ, ਮੇਰੇ ਕੋਲ ਇੱਕ ਬਚ ਗਿਆ। ਇਹਦਾ ਮਤਲਬ ਪ੍ਰੋਪਰ ਨਹੀਂ ਵੰਡਿਆ ਉਹਨੇ। ਫਿਰ ਮੈਂ ਕੀ ਕੀਤਾ? ਮੈਂ ਤਿੰਨ ਜਣੇ ਖੜੇ ਕਰਤੇ, ਤਿੰਨਾਂ ਨੂੰ ਮੈਂ ਇੱਕ ਇੱਕ ਕਰਕੇ ਦੇਣਾ ਸ਼ੁਰੂ ਕਰਤਾ। ਪਹਿਲਾਂ ਇੱਕ ਇੱਕ ਵੰਡਿਆ, ਤਿੰਨ ਵੰਡੇ ਗਏ। ਫਿਰ ਦੂਜੀ ਵਾਰੀ ਇੱਕ ਇੱਕ ਦਿੱਤਾ, ਤਿੰਨ ਵੰਡੇ ਗਏ। ਤੀਜੀ ਵਾਰੀ ਫਿਰ ਇੱਕ ਇੱਕ ਦਿੱਤਾ, ਤਾਂ ਨੌ ਦੇ ਨੌ ਹੀ ਵੰਡੇ ਗਏ। ਮੇਰੇ ਕੋਲ ਕੁਝ ਬਚਿਆ ਨਹੀਂ। ਇਹਦਾ ਮਤਲਬ ਤਿੰਨ ਵੀ ਉਹਦਾ ਕੀ ਹੈ? ਗੁਣਨਖੰਡ। ਉਸ ਤੋਂ ਬਾਅਦ ਵੇਖੋ, ਹੋਰ ਕਿਸੇ ਪਹਾੜੇ ਦੇ ਵਿੱਚ 4, 5, 6, 7, 8 ਦੇ ਵਿੱਚ ਨਹੀਂ ਆਉਂਦਾ। ਤੇ ਫਿਰ ਮੈਂ ਨੌ ਜਣਿਆਂ ਨੂੰ ਖੜਾ ਕੀਤਾ ਤੇ ਮੈਂ ਉਹਨਾਂ ਨੂੰ ਵੰਡਣਾ ਸ਼ੁਰੂ ਕੀਤਾ। ਇੱਕ ਇੱਕ ਵੰਡਦਾ ਗਿਆ ਤੇ ਨੌਵੇਂ ਤੇ ਜਾ ਕੇ ਮੇਰੇ ਕੋਲ ਖਤਮ ਹੋ ਗਿਆ ਤੇ ਮੇਰੇ ਕੋਲ ਕੀ ਬਚਿਆ? ਜ਼ੀਰੋ। ਇਹਦਾ ਮਤਲਬ ਪੂਰਾ ਪੂਰਾ ਵੰਡ ਦਿੱਤਾ ਤੇ ਉਹ 9 ਵੀ ਕੀ ਬਣਿਆ ਹੁੰਦਾ? ਗੁਣਨਖੰਡ। ਹੁਣ ਅੱਗੇ ਗੱਲ ਕਰਦੇ ਹਾਂ 12 ਦੀ। ਐਗਜ਼ਾਮਪਲ ਸੇਮ ਹੀ ਲੈ ਰਿਹਾ ਤਾਂ ਕਿ ਤੁਹਾਨੂੰ ਬਿਲਕੁਲ ਕਲੀਅਰ ਹੋ ਸਕੇ। 12 ਦੇ ਗੁਣਨਖੰਡ। ਹੁਣ ਵੇਖੋ, ਇੱਕ ਤਾਂ ਹੈ ਹੀ ਹੈ, ਇੱਕ ਜਣੇ ਨੂੰ ਤਾਂ ਅਸੀਂ 12 ਦੇ ਸਕਦੇ ਹਾਂ। ਹੁਣ ਪਹਾੜਾ ਪੜੋ, 2 ਨਾਲ ਵੰਡਿਆ ਜਾ ਸਕਦਾ ਕਿ ਨਹੀਂ ਜਾ ਸਕਦਾ 12? ਉਹ ਤੋਂ ਬਾਅਦ ਕਿੰਨੇ ਤੇ ਵੰਡਿਆ ਜਾ ਸਕਦਾ ਹੈ?
ਤਿੰਨ ਤੇ ਵੀ।
ਤਿੰਨ ਤੇ ਵੀ। ਉਸ ਤੋਂ ਬਾਅਦ? ਹਾਂ ਬਿਲਕੁਲ, 3 ਨੂੰ 4 ਨਾਲ ਗੁਣਾ ਕਰਾਂਗੇ ਤਾਂ 12 ਆ ਗਿਆ, 4 ਨੂੰ 3 ਨਾਲ ਕਰਾਂਗੇ ਤਾਂ 12 ਆ ਗਿਆ, 4 ਤੇ। ਉਹ ਤੋਂ ਬਾਅਦ ਕਿੰਨੇ ਤੇ ਵੰਡਿਆ ਜਾ ਸਕਦਾ ਹੈ? ਵੈਰੀ ਗੁੱਡ। 6 ਤੋਂ ਬਾਅਦ ਕਿੰਨੇ ਤੇ ਵੰਡਿਆ ਜਾ ਸਕਦਾ ਹੈ? ਸੋਚੋ। 7 ਤੇ, 8 ਤੇ, 9 ਤੇ, 10 ਤੇ, 11 ਤੇ ਨਹੀਂ ਵੰਡਿਆ ਜਾ। ਵੈਰੀ ਗੁੱਡ, 12 ਤੇ। ਹੁਣ ਵੇਖੋ, ਇਹਨਾਂ ਵਿੱਚ ਇੱਕ ਚੀਜ਼ ਕਾਮਨ ਹੈ ਵੀ ਜਦੋਂ ਬੰਦ ਹੋਇਆ ਤਾਂ ਉਹ ਆਪਣੇ ਆਪ ਤੇ ਹੀ ਹੋਇਆ, ਉਸ ਤੋਂ ਅੱਗੇ ਅਸੀਂ ਨਹੀਂ ਜਾਣਾ। ਜੇ ਇਸ ਤੋਂ ਅੱਗੇ ਅਸੀਂ 13 ਲਿਖ ਦਿੰਦੇ ਹਾਂ ਤਾਂ ਸਾਡਾ ਸਵਾਲ ਹੀ ਗਲਤ ਹੋ ਜਾਏਗਾ। ਠੀਕ ਹੈ। ਹੁਣ ਇਹਦੇ ਵਿੱਚ ਕੀ ਸੀ? ਗੁਣੇ ਦੇ ਵਿੱਚ ਅਸੀਂ ਗੁਣਾ ਕਰਦੇ ਜਾ ਰਹੇ ਸੀ, ਉੱਤਰ ਪ੍ਰਾਪਤ ਕਰਦੇ ਜਾ ਰਹੇ ਸੀ। ਜਿਹੜਾ ਨਵਾਂ ਉੱਤਰ ਮਿਲ ਰਿਹਾ ਸੀ ਉਹਦਾ ਗੁਣਜ ਸੀ। ਤੇ ਜਿਹੜਾ ਗੁਣਨਖੰਡ ਦੇ ਵਿੱਚ ਜਿਸ ਜਿਸ ਸੰਖਿਆ ਨਾਲ ਅਸੀਂ ਉਹਨੂੰ ਵੰਡ ਰਹੇ ਸੀ, ਪੂਰਾ ਪੂਰਾ ਵੰਡ ਰਹੇ ਸੀ, ਸਾਡੇ ਕੋਲ ਕੁਝ ਨਹੀਂ ਬਾਕੀ ਬਚ ਰਿਹਾ ਸੀ, ਤਾਂ ਉਹ ਹੁੰਦਾ ਗੁਣਨਖੰਡ ਸੀ। ਸਮਝ ਲੱਗ ਗਈ ਜੀ? ਭੁੱਲਦੇ ਤਾਂ ਨਹੀਂ? Okay, thank you.